ਨਾਮ ਇਹਦੇ ਕੀ ਕਟਮ ਹੋਈ ਹੈ ਜੀ ਨਰੇਸ਼ ਜੱਗਾ ਹੀ ਮੇਰਾ ਨਾਮ ਮੇਰੇ ਘਰੇ ਵਾਰਦਾਤ ਹੋਈ ਆ ਜੀ ਦੁਪਹਿਰੇ 2:00 ਤੋਂ 2:30 ਵਜੇ 2:00 ਤੋਂ 2:30 ਵਜੇ ਦਾ ਟਾਈਮ ਸੀ ਗੇਟ ਦੇ ਅੰਦਰ ਦਾਖਲ ਹੋਇਆ ਰਾਡ ਉਹਦੇ ਹੱਥੇ ਵੀ ਉਹਨੇ ਰਾਡ ਮਾਰ ਕੇ ਮੇਰੇ ਮਿਸੀ ਨੂੰ ਬੇਹੋਸ਼ ਕਰਤਾ ਤੇ ਪੈਸੇ ਅੰਦਰੋਂ ਤਿੰਨ ਦਰਾਜਾਂ ਚੋਂ ਕੱਢ ਕੇ ਲੈ ਗਿਆ 6.5 ਲੱਖ ਰੁਪਏ ਦੇ ਨਾਲ ਤਿੰਨ 골ਡ ਸਿੱਕੇ ਜਿਹਦੇ ਵਿੱਚ ਚੈਨ ਇੱਕ ਲੇਡੀ ਸ਼ਾਪ ਹੈ ਤੇ ਦੋ ਡੱਬੇ ਸਕੇ ਆ ਕੋਈ ਫੜਿਆ ਵੀ ਗਿਆ ਮੈਂ ਇੱਕ ਫੜਿਆ ਗਿਆ ਜੀ ਤੇ ਪਿੱਛੋਂ ਪਿੱਛੋਂ ਭੱਜ ਗਿਆ ਉਹੀ ਫੜਿਆ ਗਿਆ ਬੰਦਾ ਬੇਦੀ ਹੈਗਾ ਵਕੀਲ ਹੁੰਦੇ ਗਡਾਉਂ ਦੇ ਵਿੱਚ ਉਹ ਛਾਲ ਮਾਰੀ ਤੇ ਉਹ ਤੋ ਜਾ ਕੇ ਫੜਿਆ ਗਿਆ ਕੀ ਮੰਗ ਕੀ ਕਰ ਰਹੇ ਹੋ ਤੁਸੀਂ ਸਾਨੂੰ ਇਨਸਾਫ ਚਾਹੀਦਾ ਹੈ ਅੱਜ ਮਲੋੜ ਸ਼ਹਿਰ ਦੇ ਵਿੱਚ ਬੀਏਵੀ ਸਕੂਲ ਵਾਲੀ ਗਲੀ ਦੇ ਵਿੱਚ ਜੋ ਕਿ ਜੱਗਾ ਪਰਿਵਾਰ ਰਹਿੰਦਾ ਹੈ ਉਹ ਗਲੀ ਪੂਰੀ ਮੈਂ ਕਹਿੰਨਾ ਪੂਰਾ ਰੈਸ਼ੀ ਏਰੀਆ ਹੈ ਕੋਈ ਵੀ ਐਸੀ ਕੋਈ ਪਲਾਟ ਨਹੀਂ ਪਿਆ ਖਾਲੀ ਕੋਈ ਕੁਝ ਨਹੀਂ ਨਾਲ ਇੱਕ ਪਾਸੇ ਡੀਵੀ ਸਕੂਲ ਲੱਗਦਾ ਹੈ ਇੱਕ ਪਾਸੇ ਜੋ ਹੈ ਰੈਸ਼ੀ ਕਲੋਨੀ ਹੈ ਬਹੁਤ ਵਧੀਆ ਵੀਆਈਪੀ ਕਲੋਨੀ ਹੈ ਸਾਰੀ ਅੱਜ ਇਹਨਾਂ ਦੇ ਘਰੇ ਕਿਉਂ ਦਿਨ ਦਿਹਾੜੇ ਡਾਕਾ ਪਿਆ ਹੈ ਲੇਡੀਆਂ ਨੂੰ ਗੰਭੀਰ ਜ਼ਖਮੀ ਕਰਕੇ ਔਰ ਨਟਕੋ ਸੋਨਾ ਲੋ ਜੋ ਵੀ ਨਗਦੀ ਹੈ ਜੋ ਮਾਨਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੇ ਦੱਸਿਆ ਬਹੁਤ ਮੰਦਭਾਗੀ ਘਟਨਾ ਹੈ ਮੇਰੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਚੋਰਾ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਰਿਕਵਰੀ ਕੀਤੀ ਜਾਵੇ ਔਰ ਮਾਲਕਾਂ ਨੂੰ ਦਵਾਈ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਚ ਸ਼ਹਿਰ ਦੇ ਹਾਲਾਤ ਗੰਭੀਰ ਨਾ ਹੋ ਜਾਣ ਸ਼ਹਿਰ ਬੰਦ ਹੀ ਨਾ ਬਤਨ ਆ ਜੇ ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ ਜਲਦੀ ਤੋਂ ਜਲਦੀ ਕਾਨੂੰਨੀ ਕਾਰਵਾਈ ਕੀਤੀ ਜਾ। ਹਾਂਜੀ ਪ੍ਰਧਾਨ ਜੀ ਕੀ ਕਹਿਣਾ ਚਾਹੁੰਦਾ ਸਾਡੇ ਸ਼ਹਿਰ ਦੀ ਬਹੁਤ ਮੰਦ ਭਾਗੀ ਘਟਨਾ ਸਾਡਾ ਸ਼ਹਿਰ ਵਪਾਰੀਆਂ ਦਾ ਸ਼ਹਿਰ ਹੈ ਜਿਹੜੇ ਕਿ ਸਾਡੇ ਸਾਰੇ ਦੁਕਾਨ ਦਾ ਫਾਰਾਜ ਉਹ ਕਿਸੇ ਸਾਰੇ 9-10 ਦੁਕਾਨਾਂ ਤੇ ਆ ਜਾਨੇ ਆ ਅਸੀਂ ਅੱਜ ਦੁਪਹਿਰੇ ਜੋ ਮੰਦਬਾਗੀ ਕਰਨਾ ਜੱਗਾ ਪ੍ਰਵਾਰ ਦੇ ਵਿੱਚ ਵਾਪਰੀ ਹੈ ਉਹਨਾਂ ਨੇ ਲੇਡੀਜ਼ ਕਰਦੇ ਵਿੱਚ ਜੋ ਆਪਦੇ ਮੈਟਲੀਟੀ ਹੋਈ ਸੀ ਰਾਣ ਮਾਰ ਕੇ ਜੋ ਨਕਦੀ ਪਈ ਸੀ ਔਰ ਸੋਨਾ ਪਿਆ ਸੀਗਾ ਉਹ ਲੈ ਕੇ ਤਿੰਨ ਬੰਦੇ ਵੜੇ ਸੀਗੇ ਦੌੜ ਗਏ ਨੇ ਉਹਦੇ ਵਿੱਚੋਂ ਮhalla ਨਿਵਾਸੀਆਂ ਨੇ ਜੋਰ ਪਾ ਕੇ ਇੱਕ ਜੋ ਨੂੰ ਪਕੜ ਲਿਆ ਹੈ ਦੂਜੇ ਭੱਜੇ ਚ ਕਾਮਯਾਬ ਹੋ ਗਏ ਅਸੀਂ ਪੁਲਿਸ ਨੂੰ ਐਸਐਸਓ ਸਾਹਿਬ ਨੂੰ ਡੀਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਸਾਰੇ ਸ਼ਹਿਰ ਨਿਵਾਸੀਆਂ ਨੇ ਨਿਗਾਹ ਕਰਵਾ ਦਿੱਤੀ ਹੈ ਉਹਨਾਂ ਨੇ ਸਾਨੂੰ ਵਾਅਦਾ ਕੀਤਾ ਅਸੀਂ ਬਹੁਤ ਜਲਦੀ ਫੜ ਕੇ ਉਹਨਾਂ ਚੋਰਾਂ ਨੂੰ ਤੁਹਾਡੀ ਜੋ ਲਗਦੀ ਹੈ ਉਹ ਤਾਂ ਐਫਆਈਆ ਦੱਦ ਕਰਕੇ ਬਾਦਸ ਦਵਾਵਾ